ਹਾਂਜੀ, ਠੀਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੀ ਹੋਵੋਗੇ। ਲਓ ਜੀ, ਅੱਜ ਦੀ ਸ਼ੁਰੂਆਤ ਫੇਰ ਇੱਕ ਨਵੀਂ ਸਟੋਰੀ ਦੇ ਨਾਲ। ਸਟੋਰੀ ਇਹ ਆ ਵੀ ਬੰਦੇ ਨੂੰ ਪਰਮਾਤਮਾ ਬਾਰ-ਬਾਰ ਤਰੱਕੀਆਂ ਦਿੰਦਾ, ਉਹਨੂੰ ਮੌਕੇ ਬਾਰ-ਬਾਰ ਦਿੰਦਾ, ਪਰ ਬੰਦੇ ਦੇ ਸਾਂਭਣਾ ਨਾ ਸਾਂਭਣਾ ਆਪਣੇ ਹੱਥ ਹੁੰਦਾ। ਇਹ ਗੱਲ ਹੈਗੀ ਆ 95-96 ਕੁ ਦੀ। ਮੈਂ ਲੁਧਿਆਣੇ ਦੇ ਕਿਸੇ ਬੜੇ ਵਧੀਆ ਬੰਦੇ ਦੇ ਕੰਟੈਕਟ 'ਚ ਆ ਗਿਆ, ਜਿਹੜਾ ਜਾਣੀ ਆਪਾਂ ਇੱਦਾਂ ਸਮਝ ਲਓ ਵੀ ਜਿਹੜਾ ਬੰਦਾ ਬੰਦੇ ਦੀ ਲਾਈਫ 'ਚ ਆ ਕੇ ਬੰਦੇ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਨਹੀਂ ਉਜਾੜਨ ਦੀ ਤਾਂ ਤੁਹਾਨੂੰ ਪਤਾ ਹੀ ਆ ਵੱਧ ਲੋਕ ਕਰਦੇ ਨੇ, ਸੈਟਲ ਕਰਨ ਦੀ ਘੱਟ ਕਰਦੇ ਨੇ। ਉਹ ਇਨਸਾਨ ਨੇ ਮੈਨੂੰ ਸੈਟਲ ਕਰਨ ਦੀ ਇੰਨੀ ਕੋਸ਼ਿਸ਼ ਕੀਤੀ, ਇੰਨੀਆਂ ਖੁੱਲ੍ਹਾਂ ਦਿੱਤੀਆਂ, ਪਰ ਚਲੋ ਤਕਦੀਰਾਂ ਦੇ ਹਿਸਾਬ ਕਿਤਾਬ ਹੁੰਦੇ ਨੇ। ਅਸੀਂ ਲੈਂਦੇ ਸੀ ਜੀ ਫੈਕਟਰੀਆਂ ਦੇ ਠੇਕੇ। ਫੈਕਟਰੀਆਂ ਦੇ ਵਿੱਚ ਜਿੰਨੀ ਪਾਈਪਲਾਈਨ ਵਗੈਰਾ, ਬੋਇਲਰ ਵਗੈਰਾ, ਟੈਂਕ ਵਗੈਰਾ, ਫਿਲਟਰ ਵਗੈਰਾ, ਸਟੀਮ ਪਾਈਪ ਤੇ ਉਹ ਜਿਹੜੀ ਉੱਤੇ ਹੁੰਦੇ ਨੇ, ਕੀ ਕਹਿੰਦੇ ਨੇ ਹੁੰਦੇ ਨੇ ਉਹਨੂੰ, ਫਾਇਰ ਵਾਲੇ ਸਿਸਟਮ, ਚਿਮਨੀਆਂ, ਇਹ ਸਾਰਾ ਕੁਛ ਬਣਾਉਣ ਦੇ ਠੇਕੇ। ਠੇਕੇ ਲੈਂਦਾ। ਹੁਣ ਉਹਦੇ ਕੋਲ ਕੰਮ ਸੀ ਬਹੁਤ ਜ਼ਿਆਦਾ ਵੱਧ। ਉਹਦੇ ਅੱਗੇ ਇੱਕ ਬੰਦਾ ਹੋਰ ਸੀ, ਉਹਦੇ ਅੱਗੇ ਮੈਂ ਸੀ, ਮੇਰੇ ਅੱਗੇ ਠੇਕੇਦਾਰ ਸੀਗੇ। ਠੀਕ ਹੈ ਜੀ। ਜਾਣੀ ਇੱਦਾਂ ਸਮਝ ਲਓ ਵੀ ਉਹਦੇ ਕੋਲ ਤੇ ਉਹਦੇ ਮੂਹਰੇ ਵਾਲੇ ਬੰਦੇ ਕੋਲ ਤਾਂ ਬਿਲਕੁਲ ਟਾਈਮ ਹੀ ਨਹੀਂ ਸੀ। ਪੰਜਾਬ ਤਾਂ ਪੂਰਾ ਟੋਟਲੀ ਮੈਂ ਦੇਖਦਾ ਸੀ, ਪੂਰਾ ਪੰਜਾਬ। ਜਦੋਂ ਬੰਦਾ ਨਾ ਨਵਾਂ ਨਵਾਂ ਕਿਸੇ ਕੰਮ 'ਚ ਪੈਂਦਾ, ਉਹ ਤੋਂ ਸਹੀ ਵੀ ਹੁੰਦਾ, ਗਲਤ ਵੀ ਹੁੰਦਾ। ਸਹੀ ਦੀ ਗੱਲ ਤਾਂ ਚਲੋ ਸੁਣਾਉਂਦਾ ਹੀ ਨਹੀਂ ਬੰਦਾ, ਸੁਣਾਉਂਦਾ ਹਮੇਸ਼ਾ ਗਲਤ ਦੀ ਗੱਲ ਹੀ। ਪਠਾਨਕੋਟ ਵੱਲ ਸਾਡਾ ਇੱਕ ਸਾਈਟ ਤੇ ਕੰਮ ਚੱਲਦਾ ਸੀਗਾ। ਉਸ ਵਕਤ ਮੋਬਾਇਲ ਮਬੂਲ ਨਹੀਂ ਸੀ ਹੁੰਦੇ, ਫੋਨ ਹੁੰਦੇ ਸੀ ਜਾਂ ਹੁੰਦੇ ਸੀ ਪੇਜਰ। ਠੀਕ ਹੈ ਜੀ। ਉਹ ਪੇਜਰ ਸੀ ਮੇਰਾ ਲੁਧਿਆਣੇ ਦਾ, ਲੁਧਿਆਣੇ ਤੋਂ ਜਾਣੀ 40-40 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਮੈਨੂੰ ਮੈਸੇਜ ਲੱਗ ਜਾਂਦਾ ਸੀਗਾ, ਜਦ ਕੋਈ ਮੈਨੂੰ ਫੋਨ ਕਰਦਾ ਸੀਗਾ। ਉਹਦਾ ਸਿਸਟਮ ਇਹ ਹੁੰਦਾ ਸੀਗਾ ਪੇਜਰ ਦਾ, ਪੇਜਰ ਦੀ ਕੰਪਨੀ ਦਾ ਇੱਕ ਨੰਬਰ ਹੁੰਦਾ ਸੀ, ਠੀਕ ਹੈ, ਪਰਮਾਨੈਂਟ ਨੰਬਰ। ਜਿਵੇਂ ਏਅਰਟੈਲ ਦਾ ਨਹੀਂ ਹੈਗਾ 98150, ਸਪਾਈਸ ਦਾ ਸੀ 98140, ਇੱਦਾਂ ਕੰਪਨੀ ਦਾ ਨੰਬਰ ਸੀ। ਕੰਪਨੀ ਤੇ ਆਪਾਂ ਫੋਨ ਕਰਨਾ ਹੁੰਦਾ ਸੀ। ਉੱਥੇ ਉਹਨਾਂ ਦੇ ਜਿਹੜੇ ਹੁੰਦੀਆਂ ਨੇ ਮੂਹਰੇ ਕੁੜੀਆਂ, ਲੇਡੀਜ਼ ਹੁੰਦੀਆਂ ਨੇ, ਕਾਲ ਅਟੈਂਡ ਕਰਦੀਆਂ ਹੁੰਦੀਆਂ ਨੇ ਜਾਂ ਮੁੰਡੇ ਹੁੰਦੇ ਨੇ, ਉਹ ਕਾਲ ਚੱਕਦੇ ਸੀ, ਤੁਹਾਡੀ ਕਾਲ ਰਿਸੀਵ ਕਰਦੇ ਸੀ। ਫਿਰ ਆਪਾਂ ਉਹਨਾਂ ਨੂੰ ਪਹਿਲਾਂ ਆਪਣਾ ਪੇਜਰ ਨੰਬਰ ਲਿਖਾ ਕੇ, ਜਿਹਨੂੰ ਆਪਾਂ ਮੈਸੇਜ ਭੇਜਣਾ, ਤੇ ਨਾਲ ਆਪਾਂ ਜਿਹੜੇ ਫੋਨ ਦੇ ਕੋਲ ਬੈਠੇ ਹਾਂ, ਉਹ ਫੋਨ ਦਾ ਨੰਬਰ ਦੇ ਕੇ, ਠੀਕ ਆ ਜੀ। ਪਹਿਲਾਂ ਉਹਨਾਂ ਨੂੰ ਪੇਜਰ ਨੰਬਰ ਦੇਣਾ ਵੀ ਇਸ ਪੇਜਰ ਨੰਬਰ ਦੇ ਉੱਤੇ ਆਹ ਮੈਸੇਜ ਦੇ ਦਿਓ ਵੀ ਕੋਈ ਮਰ ਗਿਆ ਜਾਂ ਫਲਾਨੀ ਸਾਈਟ ਤੇ ਪਹੁੰਚ, ਜਾਂ ਮੈਂ ਤੈਨੂੰ ਫਲਾਨੀ ਜਗ੍ਹਾ ਤੇ ਬੈਠਾ ਉਡੀਕ ਰਿਹਾ, ਜਾਂ ਪਲੀਜ਼ ਕੰਟੈਕਟ ਮੀ ਆਹ ਫੋਨ ਨੰਬਰ ਦੇ ਉੱਤੇ ਕਰ ਲਓ। ਮੈਸੇਜ ਆ ਜਾਂਦਾ ਸੀ।
ਲਓ ਜੀ, ਮੈਂ ਆ ਰਿਹਾ ਸੀਗਾ ਗੰਗਾ ਨਗਰ ਤੋਂ ਵਾਪਸ। ਗੰਗਾ ਨਗਰ ਤੋਂ ਵਾਪਸ ਆ ਰਿਹਾ ਜੀ, ਕਾਰ ਦਿੱਤੀ ਹੋਈ ਸੀਗੀ ਮੈਨੂੰ, 800 ਸੀਸੀ ਮਰੂਤੀ। ਗੰਗਾ ਨਗਰ ਤੋਂ ਵਾਪਸ ਆ ਰਿਹਾ, ਉਹ ਮੈਨੂੰ ਪੇਜਰ ਕਰਨ ਲੱਗਿਆ ਹੋਇਆ, ਸਾਡਾ ਜਿਹੜਾ ਮਾਲਕ ਸੀਗਾ, ਪੇਜਰ ਕਰਨ ਲੱਗਿਆ ਹੋਇਆ, ਆਏ ਨਾ, ਆਏ ਨਾ। ਜਦ ਮੈਂ ਜਗਰਾਉਂ ਇੱਧਰ ਨੂੰ ਕ੍ਰਾਸ ਕੀਤਾ ਲੁਧਿਆਣੇ ਵੱਲ, ਉਹ ਇਕੱਠੇ ਹੀ ਬਿੰਦ ਕੁ ਟਿੜੇ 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 ਟਿੜੇ, ਐਸਾ ਮਿਊਜ਼ਿਕ ਵੱਜਦਾ ਸੀ। 1, 2, 3, 4, 5, 6, 7, 8, message, please call back at, please call back at. ਮੈਂ ਜੀ ਫੋਨ ਲਾਇਆ PCO ਤੋਂ। ਮੈਂ ਕਿਹਾ, "ਹਾਂਜੀ ਸਰ।" ਮੈਨੂੰ ਕਹਿੰਦਾ ਵੀ ਤੂੰ ਜਗਜੀਤ ਕਿੱਥੇ ਆ ਗਿਆ ਵਾਪਸ? ਮੈਂ ਕਿਹਾ ਜੀ ਮੈਂ ਵਾਪਸ ਬਸ ਜਗਰਾਉਂ ਕ੍ਰਾਸ ਕੀਤਾ ਤੇ ਪਹੁੰਚ ਜਾਂਦਾ ਇੱਥੇ ਘੰਟੇ ਡੇਢ ਘੰਟੇ। ਕਹਿੰਦਾ ਅੱਜ ਸ਼ਰਾਬ ਨਾ ਪੀਂ, ਸ਼ਰਾਬ ਬਹੁਤ ਪੀਂਦਾ ਸੀ। ਕਹਿੰਦਾ ਸ਼ਰਾਬ ਨਾ ਪੀਂ, ਤੂੰ ਇੱਥੋਂ ਸਿੱਧਾ ਹੀ ਪਠਾਨਕੋਟ ਵਾਲੀ ਸਾਈਡ ਤੇ ਚਲਿਆ ਜਾ। ਮੈਂ ਕਿਹਾ ਹਾਂਜੀ। ਕਹਿੰਦਾ ਯਾਰ ਉਹ ਆਪਣੇ ਨਾਲ ਗੁੱਸੇ ਹੁੰਦੇ ਨੇ, ਉੱਥੇ ਠੇਕੇਦਾਰ ਕੰਮ ਨਹੀਂ ਕਰਦੇ ਹੈਗੇ, ਉਹ ਦੀਵਾਰਾਂ ਨੀਚੇ ਹੀ ਰੋਕੀ ਬੈਠੇ ਨੇ, ਉਹ ਤੂੰ ਸ਼ੈੱਡ ਕੰਪਲੀਟ ਕਰਾ ਪਹਿਲਾਂ ਉਹਨਾਂ ਤੋਂ, ਫੇਰ ਆਪਾਂ ਉੱਥੇ ਕਰਦੇ ਹਾਂ ਫਿੱਟ ਸਿਸਟਮ। ਮੈਂ ਕਿਹਾ ਠੀਕ ਹੈ ਜੀ, ਚੱਲੇ ਯਾਰ। ਕਹਿੰਦਾ ਜੇ ਕੋਈ ਗੱਲਬਾਤ ਹੋਈ ਤਾਂ ਮੈਂ ਤੈਨੂੰ ਜਾ ਕੇ ਫੇਰ ਉੱਥੋਂ ਕੰਟੈਕਟ ਕਰੂੰ ਉਹਨਾਂ ਦੇ ਆਫਿਸ 'ਚ, ਉਹਨਾਂ ਦੇ ਆਫਿਸ 'ਚ ਵਿੱਚ ਆ ਕੇ ਮੇਰੇ ਨਾਲ ਉਹ ਨੰਬਰ ਹੋਊ ਮੇਰਾ, ਉੱਥੋਂ ਨੰਬਰ ਲੈ ਕੇ ਮੇਰੇ ਨਾਲ ਫਿਰ ਕੰਟੈਕਟ ਕਰ ਲਈਂ। ਅੱਗੇ ਐ ਨਹੀਂ ਸੀ ਹੁੰਦਾ ਵੀ ਜਿੱਥੇ ਖੜ੍ਹੇ ਠਾਹ ਦੇਣੇ ਫੋਨ ਆ ਜਾਂਦਾ। ਜਿਹਦੇ ਕੋਲ ਜਾਣਾ ਆਪਾਂ ਪਹਿਲਾਂ ਉਹਦਾ ਨੰਬਰ ਅਗਲੇ ਨੂੰ ਦੇ ਕੇ ਜਾਣਾ ਵੀ ਮੈਂ ਉੱਥੇ ਚੱਲਿਆ। ਉੱਥੇ ਫੋਨ ਆਉਣਾ, ਫਿਰ ਉੱਥੋਂ ਆਪਾਂ ਨੂੰ ਮੈਸੇਜ ਲੱਗਣਾ ਵੀ ਫਲਾਨੇ ਥਾਵੇਂ ਬੈਠਾ, ਉਹ ਫਲਾਨੇ ਨੰਬਰ 'ਤੇ ਬੈਠਾ। ਫਿਰ ਉੱਥੋਂ ਉੱਥੇ ਮੂਹਰੇ ਅਗਲੇ ਦਾ STD code ਲਾ ਕੇ, ISD code ਲਾ ਕੇ, ਜਿੱਥੇ ਵੀ ਬੰਦਾ ਹੈ। ਲਓ ਜੀ, ਮੈਂ ਪਠਾਨਕੋਟ ਪਹੁੰਚ ਗਿਆ। ਪਠਾਨਕੋਟ ਪਹੁੰਚਿਆ, ਹੁਣ ਉਹ ਸਾਈਟ ਦੇ ਜਿਹੜੇ ਮਾਲਕ ਸੀ, ਉਹ ਨਾ ਕੋਈ ਪੋਲੀਟੀਕਲ ਬੰਦਾ ਸੀਗਾ। ਉਹ ਮੇਰੇ ਜਾਂਦੇ ਨੂੰ ਸਾਈਡ ਤੇ ਬੈਠਾ, "ਆ ਗਏ ਠੇਕੇਦਾਰ, ਆ ਗਏ ਠੇਕੇਦਾਰ, ਆ ਗਏ ਠੇਕੇਦਾਰ।" ਯਾਰ ਹੋਣੀ ਪੂਰੇ ਫੁੱਲ ਚੜ੍ਹਾਈ 'ਚ। ਮੈਂ ਕਿਹਾ ਹਾਂਜੀ। ਉਹ ਬੈਠੋ, ਕਹਿੰਦਾ ਪਹਿਲਾਂ ਤਾਂ ਤੁਸੀਂ ਖਾਣਾ ਖਾਵੋ। ਖਾਣਾ ਖਾਧਾ। ਮੈਂ ਕਿਹਾ ਹਾਂਜੀ ਦੱਸੋ। ਬੜੇ ਅਦਬ ਅਦਾਬ ਨਾਲ ਉਹਨੇ ਮੈਨੂੰ ਸੁਣਾਇਆ, ਕਹਿੰਦਾ ਜੀ ਆਹ ਮੋਰੀਆਂ ਜਿਹੀਆਂ ਤੇ ਇਹ ਰੋਕੀ ਬੈਠੇ ਨੇ, ਵੀ ਸ਼ੈੱਡ 3 ਦਿਨਾਂ ਦਾ ਇਦੂੰ ਉੱਤੇ ਹੀ ਨਹੀਂ ਜਾ ਰਿਹਾ, ਇੱਥੇ ਹੀ ਰੋਕੀ ਬੈਠੇ ਨੇ, ਇੱਥੇ ਹੀ ਰੋਕੀ ਬੈਠੇ ਨੇ। ਮੈਂ ਕਿਹਾ ਜੀ ਠੀਕ ਹੈ, ਤੁਸੀਂ ਦੱਸ ਤਾ? ਕਹਿੰਦਾ ਹਾਂ। ਮੈਂ ਕਿਹਾ ਹੁਣ ਤੁਸੀਂ ਜਾਓ, ਹੁਣ ਇਦੂੰ ਅੱਗੇ ਕੰਮ ਮੇਰਾ। ਖਿੱਚ ਤੇ ਜੀ। ਉਹ ਮੈਨੂੰ ਉਹਨਾਂ ਨੇ ਬਥੇਰਾ ਸਮਝਾਇਆ ਵੀ ਆਪਣੀਆਂ ਦੀਵਾਰਾਂ ਉੱਚੀਆਂ ਜਾਣੀਆਂ ਨੇ, ਆਪਾਂ ਨੂੰ ਨਾ ਇਹ ਵਿੱਚ ਦੀ ਮਤਲਬ ਹਵਾ ਦੀ ਕ੍ਰੋਸਿੰਗ ਲਈ ਸਿਸਟਮ ਰੱਖਣਾ ਪੈਣਾ। ਮੈਂ ਕਿਹਾ ਤੁਹਾਡੀ ਹਵਾ ਕ੍ਰੋਸਿੰਗ, ਤੁਹਾਡੀ ਹਵਾ ਬੰਦ ਕਰ ਦੂੰਗਾ ਆਥਣ ਤੱਕ ਮੈਨੂੰ, ਅੱਜ ਤੁਸੀਂ ਦੀਵਾਰਾਂ ਉੱਤੇ ਲੈ ਕੇ ਜਾਣੀ। ਚਲੋ ਜੀ, ਉਹ ਦਿਨ ਦਾ ਕੀ ਜਾਣੀ ਸੀ, 3-4 ਵਜੇ ਹੋਏ ਸੀਗੇ। ਦੂਜੇ ਦਿਨ ਨੂੰ ਚੱਕ ਤੇ ਉਹਨਾਂ ਨੇ। ਉਹਨਾਂ ਨੇ ਕਿਹੜਾ ਕਿਸੇ ਨਾਲ ਕੰਟੈਕਟ ਕਰਨਾ ਸੀ, ਯਾਰਾਂ ਦੇ ਆਰਡਰ ਪਹੁੰਚਾਤੀਆਂ ਦੀਵਾਰਾਂ ਆਫ the border, ਉੱਤੇ ਲਾਤੀਆਂ ਉਹਨਾਂ ਨੇ।
ਬੰਦਾ ਬੜਾ ਖੁਸ਼ ਹੋਇਆ ਜੀ। ਉਹ ਆਏ ਮਰੂਤੀ 'ਚ, ਮੈਨੂੰ ਘਰੇ ਲੈ ਕੇ ਗਿਆ। ਉਹ ਬੰਦੇ ਦਾ ਬੜਾ ਤਕੜਾ ਜੁਗਾੜ ਰੱਖਿਆ ਹੋਇਆ ਯਾਰ। ਆ ਜਾਓ, ਮੈਂ ਤੁਹਾਨੂੰ ਆਪਦਾ ਸਟੀਮਰ ਦਿਖਾਵਾਂ। ਆਹ ਜਿਹੋ ਜਿਹਾ ਫਿਲਮਾਂ 'ਚ ਹੁਣ ਨਹੀਂ ਦਿਖਾਉਂਦੇ, ਉਹ ਝੁੱਗੇ ਜਿਹੇ ਦੇ ਵਿੱਚ ਵੜ ਜਾਂਦੇ ਨੇ, ਬੰਦੇ ਦੀ ਸਾਰੀ ਗਰਮੀ ਨਿਕਲ ਜਾਂਦੀ ਹੈ, ਫਿਰ ਉਹ ਜਿੱਪ ਜਿਹੀ ਖੋਲ੍ਹ ਕੇ ਝੁੱਗੇ 'ਚੋਂ ਬਾਹਰ ਆ ਜਾਂਦੇ। ਉਹ ਸਿਸਟਮ ਉਹਦਾ ਘਰੇ ਲਾਇਆ ਹੋਇਆ ਉੱਥੇ। ਲਓ ਜੀ, ਉੱਥੋਂ ਵਾਪਸ ਆਏ, ਦੀਵਾਰਾਂ ਚੱਕੀਆਂ ਗਈਆਂ। ਮੈਨੂੰ ਪਠਾਨਕੋਟ ਚੁਬਾਰਾ ਲੈ ਕੇ ਦਿੱਤਾ ਹੋਇਆ ਸੀ ਉਹ ਪੂਰਾ ਵਧੀਆ। ਉਦੋਂ ਆਹ ਕੋਠੀਆਂ ਕਾਠੀਆਂ ਨਹੀਂ ਸੀ ਹੁੰਦੀਆਂ, ਉਦੋਂ ਤਾਂ ਚੁਬਾਰੇ ਮਕਾਨ, ਚੁਬਾਰੇ ਮਕਾਨ, ਮਤਲਬ ਆਹੀ ਸਿਸਟਮ ਹੁੰਦਾ ਸੀਗਾ ਯਾਰ। ਜਿਵੇਂ ਹੁਣ ਤਾਂ ਪੂਰੇ ਲਗਜ਼ਰੀ ਫਲੈਟ ਜੇ ਉਹ, ਉਦੋਂ ਇਹ ਸਿਸਟਮ ਹੁੰਦਾ ਜ਼ਰੂਰ ਸੀ, ਪਰ ਵੱਡੇ ਸ਼ਹਿਰਾਂ 'ਚ ਬੜਾ ਘੱਟ ਹੁੰਦਾ ਸੀ। ਚੁਬਾਰੇ 'ਚ ਮੈਂ ਪਿਆ ਪੂਰਾ ਖੁਸ਼ ਵੀ ਚੱਕਤੀਆਂ ਦੀਵਾਰਾਂ, ਹੁਣ ਇਹ ਤੋਂ ਅੱਗੇ ਆਪਾਂ ਇਹਨਾਂ ਦੇ ਉੱਤੇ ਚੈਨਲ ਪਵਾ ਕੇ ਫਿਰ ਸ਼ੈੱਡ ਪਵਾ ਦਾਂਗੇ। ਰਾਤ ਨੂੰ ਐਸੀ ਮਾੜੀ ਕਿਸਮਤ, ਆ ਗਈ ਹਨੇਰੀ। ਉੱਥੇ ਤਾਂ ਹਨੇਰੀ ਆਈ, ਮੇਰੀ ਜ਼ਿੰਦਗੀ 'ਚ ਆਇਆ ਤੂਫਾਨ। ਹਨੇਰੀ ਆਈ ਜੀ, ਉਹ ਕੰਧ ਐ ਖੜੀ, ਐ ਹੇਮਾ ਮਾਲਿਨੀ ਵਾਂਗੂ ਟੇਢੀ ਜਿਹੀ ਹੋ ਕੇ ਖੜ ਗਈ ਪਰਲੇ ਪਾਸੇ ਵਾਲੀ ਕੰਧ। ਮੈਂ ਕਿਹਾ ਜੀ, ਦੂਜੇ ਦਿਨ ਸਵੇਰੇ ਜਦ ਮੈਂ ਗਿਆ, ਮੈਂ ਕਿਹਾ, "ਓਏ ਆਹ ਤੁਸੀਂ ਕੀ ਕੀਤਾ?" ਉਹ ਮੈਨੂੰ ਕਹਿੰਦੇ, "ਜੀ ਅਸੀਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਤੁਸੀਂ ਇਹਦੇ ਵਿੱਚ ਹਵਾ ਕ੍ਰੋਸਿੰਗ ਵਾਲਾ ਤੁਸੀਂ ਰਖਾਇਆ ਹੀ ਨਹੀਂ ਹੈਗਾ, ਹੁਣ ਅਸੀਂ ਕੀ ਕਰ ਸਕਦੇ ਹਾਂ? ਇਹ ਹੁਣ ਟੇਢੀ ਹੋ ਗਈ ਜੀ।" ਮੈਂ ਕਿਹਾ ਵੀ ਐਂ ਕਰੋ ਵੀ ਇਹਦਾ ਕੋਈ ਹੱਲ ਕਰੋ, ਵੀ ਆਪਾਂ ਤਾਂ ਉਹਨਾਂ ਦੇ ਆਉਣ ਤੋਂ ਸਾਈਡ ਤੇ ਪਹਿਲਾਂ ਪਹਿਲਾਂ ਇਹਨੂੰ ਸਿੱਧੀ ਕਰੋ, ਨਹੀਂ ਆਪਾਂ ਨੂੰ ਕੁੱਟ-ਕੁੱਟ ਕੇ ਟੇਢੀ ਕਰ ਦੇਣਗੇ। ਉਹਦੇ ਨਾਲ ਤਾਂ ਡਿਪਟੀ ਰੈਂਕ ਦੇ ਬੰਦੇ ਆਉਂਦੇ ਨੇ ਯਾਰ। ਮੈਂ ਕਿਹਾ ਉਹਨਾਂ ਨੇ ਤਾਂ ਆਪਣੀ ਚੀਕ ਵੀ ਨਹੀਂ ਨਿਕਲਣ ਦੇਣੀ, ਮੂੰਹ 'ਚ ਕੱਪੜਾ ਦੇ ਦੇ ਕੁੱਟਣਗੇ। ਕਹਿੰਦੇ ਕੀ ਕਰੀਏ ਹੁਣ, ਜੱਟਾਂ ਦੇ ਜੱਟਾਂ ਵਾਲੇ ਹਿਸਾਬ। ਮੈਂ ਕਿਹਾ ਵੀ ਨੇੜੇ ਤੇੜਿਓਂ ਦੋ ਤਿੰਨ ਟਰੈਕਟਰ ਮੰਗਾ, ਟਰੈਕਟਰ ਲੈ ਕੇ ਆਓ, ਪੰਗਾ ਵਧਦਾ ਦੇਖੋ ਹੋਰ ਕਿੱਦਾਂ। ਅਸੀਂ ਟਰੈਕਟਰ ਮੰਗਾ ਲਏ ਜੀ, ਵਿਚਾਲਿਓਂ ਕੰਧਾਂ ਦੇ ਇੱਟਾਂ ਕਢਾ ਕੇ ਨਾ ਮੈਂ ਲੱਜਾਂ ਪਵਾ ਕੇ, ਦੂਜੇ ਪਾਸੇ ਮਤਲਬ ਵੱਡੇ ਫੱਟੇ ਬੰਨ੍ਹ ਕੇ ਲੱਜ ਦੇ, ਟਰੈਕਟਰਾਂ ਨਾਲ ਖਿੱਚ ਕੇ ਕੰਧ ਸਿੱਧੀ ਕਰਨ ਲੱਗਿਆ। ਉਹ ਸਿੱਧੀ ਤਾਂ ਕੀ ਹੋਣੀ ਸੀ, ਜਿਹੜੀ ਐ ਹੇਮਾ ਮਾਲਿਨੀ ਵਾਂਗੂ ਖੜੀ ਸੀ ਨਾ, ਕੜਕ ਦੇਣੇ ਡਿੱਗ ਗਈ ਉਹ, ਇੱਕ ਸਾਈਡ ਦੀ ਪੂਰੀ ਦੀਵਾਰ ਹੀ ਗਈ। ਉਹ ਆਏ ਭਾਈ, ਉਹ ਤਾਂ ਆ ਕੇ ਅੱਗ ਬਬੂਲਾ ਹੋ ਗਏ, ਕਹਿੰਦੇ ਆਹ ਕੀ ਹੋ ਗਿਆ, ਆਹ ਕੀ ਸਿਸਟਮ ਹੋ ਗਿਆ? ਅਸੀਂ ਗਲ ਲਾਤੀ ਉਹ ਗੱਲ ਹਨੇਰੀ ਤੇ ਤੂਫਾਨ। ਉਹ ਕਹਿੰਦੇ ਨਹੀਂ, ਉਹ ਉੱਥੇ ਇੱਕ ਚੌਕੀਦਾਰ ਜਿਹਾ ਸੀ ਉਹਨਾਂ ਦਾ, ਚੌਕੀਦਾਰ ਪਹਿਲਾਂ ਤਾਂ ਸੈਟਿੰਗ ਕਰਕੇ ਮਨਾਇਆ ਵੀ ਯਾਰ ਤੂੰ ਐਂ ਕਹੀਂ ਵੀ ਇਹ ਰਾਤ ਦੀ ਓ ਡਿੱਗੀ ਆ, ਵੀ ਇੱਥੇ ਕੰਮ ਵੀ ਇਹਨਾਂ ਨੇ ਕੁਛ ਗਲਤ ਨਹੀਂ ਕੀਤਾ, ਇਹਨਾਂ ਨੇ ਤਾਂ ਜੀ ਪੂਰੀ ਡਿਵੈਲਪਮੈਂਟ ਸਹੀ ਕੀਤੀ ਸੀ, ਸਿਰੇ ਲਾਇਆ ਸੀਗਾ ਕੰਮ। ਬਚਿਆ ਜੀ ਉੱਥੋਂ ਕੰਮ। ਲਓ ਜੀ, ਹੁਣ ਸਾਡੇ ਸਾਹਿਬ ਨੂੰ ਤਾਂ ਪਤਾ, ਗੱਲ ਕੋਈ ਗੁੱਝੀ ਤਾਂ ਰਹਿ ਨਹੀਂ ਹੁੰਦੀ, ਉਹਨੂੰ ਪਤਾ ਲੱਗ ਗਿਆ। ਫੇਰ ਉਹਦਾ ਮੈਨੂੰ ਉੱਥੇ ਫੋਨ ਆਇਆ, ਕਹਿੰਦਾ ਤੂੰ ਐਂ ਕਰ ਵੀ ਅੱਜ ਸ਼ਾਮ ਨੂੰ ਨਾ ਨਾਲ ਠੇਕੇਦਾਰ ਨੂੰ ਲੈ ਕੇ, ਪੰਗਾ ਹੁਣ ਪੈਣਾ ਗਾਹਾਂ, ਤੁਹਾਡੀਆਂ ਵੱਖੀਆਂ ਹੁਣ ਟੁੱਟਣੀਆਂ। ਚੰਡੀਗੜ੍ਹ ਦੇ ਨਾ ਇੱਕ 5 ਸਟਾਰ ਦੇ ਵਿੱਚ ਉਹ ਕਿਸੇ ਨੇ ਬੱਦੀ ਕੋਲ ਕੋਈ ਪ੍ਰੋਜੈਕਟ ਲਾਉਣਾ ਸੀਗਾ, ਉਹਦੇ ਨਾਲ ਮੀਟਿੰਗ ਸੀ। 5 ਸਟਾਰ ਦੇ ਵਿੱਚ ਰਾਤ ਦਾ ਡਿਨਰ ਸੀ, ਵਿਦ ਮੀਟਿੰਗ ਸੀ, ਰਹਿਣਾ ਅਸੀਂ ਚੰਡੀਗੜ੍ਹ, ਉਦੋਂ ਅਦਰ ਕਿਸੇ ਹੋਟਲ 'ਚ ਸੀ।
ਲਓ ਜੀ, ਉਹ ਠੇਕੇਦਾਰ ਨੇ ਜਾ ਕੇ ਪਟ ਪਟ ਸਾਰਾ ਕੁਝ ਦੱਸਤਾ। ਉਹ ਮੈਨੂੰ ਕਹਿੰਦਾ, ਯਾਰ ਵੀ ਅੱਗੇ ਤੋਂ ਨਾ ਵਿੱਚ ਐਂ ਕਢਵਾ ਲਿਆ ਕਰ ਖੱਡੇ ਤੂੰ, ਕੋਈ ਗੱਲ ਨਹੀਂ, ਹੁਣ ਆਪਾਂ ਐਡਜਸਟ ਕਰ ਦਾਂਗੇ ਇਹਨਾਂ ਦਾ, ਗਾਹਾਂ ਮਾਲ 'ਚ ਵਧਾ ਘਟਾ ਕਰਕੇ ਆਪਾਂ ਆਪਣਾ ਤਾਂ ਕਵਰ ਕਰ ਲਾਂਗੇ, ਪਰ ਅੱਗੇ ਤੋਂ ਇਹੋ ਜਿਹਾ ਪੰਗਾ ਨਾ ਕਰਿਆ ਕਰ ਵੀ ਉਹਨੂੰ ਵਿੱਚੋਂ ਏਅਰ ਕ੍ਰੋਸਿੰਗ ਲਈ ਜਗ੍ਹਾ ਰੱਖ। ਮੈਂ ਕਿਹਾ ਤੁਸੀਂ ਆਰਡਰ ਸੱਚ ਦਿੱਤੇ ਜੀ, ਕੰਮ ਰੁਕਿਆ ਹੋਇਆ, ਮੈਂ ਗਾਹਾਂ ਉੱਦਾਂ ਹੀ ਪਾਸ ਕਰਤੇ। ਲਓ ਜੀ, ਰਾਤ ਨੂੰ ਡਿਨਰ ਆ ਗਿਆ ਪੂਰਾ। ਨਾਲੇ ਮੈਂ ਉਹਨੂੰ ਕਹੀ ਜਾਂਦਾ, ਜਿਹੜਾ ਸਾਡਾ ਠੇਕੇਦਾਰ ਸੀ ਉਹ ਅੰਮ੍ਰਿਤਸਰ ਵੱਲ ਦਾ ਗਾਹਾਂ ਮੂਹਰੇ ਸੀਗਾ, ਜਿਹੜਾ ਮਤਲਬ ਥੱਲੇ ਕੰਮ ਚੈਨਲ ਚੂਨਲ ਫਿੱਟ, ਦੀਵਾਰਾਂ ਕਰਵਾਉਣੀਆਂ ਵਗੈਰਾ, ਟੈਂਕਾਂ ਦੀਆਂ, ਮਤਲਬ ਵਰਕਸ਼ਾਪ ਸਾਰਾ ਉਹ ਥੱਲੇ ਉਹ ਕੰਮ ਉਹ ਕਰਵਾਉਂਦਾ ਸੀਗਾ। ਉਦੋਂ ਅੱਗੇ ਉਹਨੂੰ ਪਤਾ ਹੁੰਦਾ ਵੀ ਕਿੱਥੇ ਕਿਹੜੀ ਚਾਦਰ ਲੱਗਣੀ ਹੈ, ਕਿੱਥੇ ਕੀ ਲੱਗਣਾ ਸਿਸਟਮ। ਮੈਂ ਉਹਨੂੰ ਕਹੀ ਗਿਆ ਵੀ ਇਹ 5 ਸਟਾਰ ਆ, ਇੱਥੇ ਚੀਜ਼ਾਂ ਨਾ ਆਪਣੇ ਆਮ, ਤੂੰ ਐਂ ਗੱਲ ਸਮਝ ਲੈ ਵੀ ਮੋਤੀ ਢਾਬੇ ਵਾਲੀਆਂ ਨਹੀਂ ਹੋਣੀਆਂ ਹੈਗੀਆਂ। ਮੇਰਾ ਵੀਰ, ਦੇਖ ਕੇ ਚੀਜ਼ਾਂ ਸੇਮ ਉਹੀ ਹੋਣਗੀਆਂ, ਪਰ ਇੱਥੇ ਉਹ ਚੀਜ਼ਾਂ ਦੀ ਇਹਨਾਂ ਦੀ ਪੇਸ਼ਕਾਰੀ ਅਲੱਗ। ਪਹਿਲਾਂ ਤਾਂ ਜੀ ਉਹਦੇ ਅੰਦਰ ਸਫਾਈ ਉਹ ਇੰਨੀ, ਉਹ ਰੈਸਟੋਰੈਂਟ ਦੇ ਵਿੱਚ ਸਾਡੇ ਪੈਰ ਤਿਲਕ ਤਿਲਕ ਜਾਣ ਉਹਨਾਂ ਦੇ, ਉਹ 5 ਸਟਾਰ ਦੇ ਵਿੱਚ। ਨਾਂ ਨਹੀਂ ਮੈਂ ਲੈਣਾ ਹੈਗਾ, ਕਹਿੰਦੇ ਨਾਂ ਦੇ ਉੱਤੇ ਕਈ ਵਾਰ ਸਟ੍ਰਾਈਕ ਲੱਗ। ਬੈਠੇ ਜੀ, ਉਹਨਾਂ ਨੇ ਲਿਆਤਾ ਸ਼ੇਕ। ਉਹ ਸ਼ੇਕ ਬੜਾ ਥਿੱਕ ਹੁੰਦਾ ਆਪਣੇ ਨਾਲੋਂ ਇੱਥੇ। ਸ਼ੇਕ ਲਿਆਤਾ, ਵਾਈਨ ਚੱਲ ਪਈ, ਗਲਾਸ, ਮਤਲਬ ਸਾਰਾ ਸਿਸਟਮ ਉੱਥੇ ਪੂਰਾ। ਉਹ ਨਾ ਠੇਕੇਦਾਰ ਨੇ ਯਾਰ ਸ਼ੇਕ ਨਾਲੇ ਤਾਂ ਪੀਵੇ, ਨਾਲੇ ਮੈਨੂੰ ਕਹੇ, ਇੱਕ ਹੋਰ। ਹੈਂ, ਜਲੂਸ ਕੱਢਤਾ, ਚੁੱਪ ਹੋ ਜਾ। ਦੇਖਿਆ ਇੰਨੇ ਬੰਦੇ ਉੱਥੇ ਜਿਹੜੇ ਸਾਨੂੰ ਕੁੜੀਆਂ ਤੇ ਮੁੰਡੇ ਉਹ ਸਰਵ ਕਰ ਰਹੇ ਸੀ, ਇੰਨੇ ਮਿੱਠੇ ਮੂੰਹ, "Yes, yes sir, may I you," ਯੇ ਵੋ। ਭਾਈ ਚਲੋ, ਦਾਰੂ ਦਾਰੂ ਚੱਲੀ। ਉਹਨੇ ਪਹਿਲੇ ਕੁ ਤਾਂ ਪੂਰੇ ਜਾਣੀ ਜਿਹੜੇ ਦੋ ਤਿੰਨ ਲਾਏ, ਪੂਰੇ ਕਾਇਦੇ ਕਾਨੂੰਨ ਨਾਲ, 60 ml, 90 ml ਮਿਕਦਾਰ 'ਚ ਚੱਲੇ। ਉਦੋਂ ਬਾਅਦ ਮੈਨੂੰ ਸਾਡਾ ਸਾਹਿਬ ਕਹੀ ਜਾ ਰਿਹਾ ਵੀ ਇਹਦਾ ਖਿਆਲ ਰੱਖੀਂ, ਇਹ ਥੋੜ੍ਹਾ ਦਾਰੂ ਦੂਰੂ ਦਾ ਜ਼ਿਆਦਾ ਸ਼ੌਕੀਨ ਆ, ਵੀ ਕਿਤੇ ਇੱਥੇ ਐਵੇਂ ਆਪਣਾ ਜਲੂਸ ਨਾ ਕੱਢੇ। ਮੈਂ ਕਿਹਾ ਤੁਸੀਂ ਇਹਨੂੰ ਇੱਥੇ ਸੱਦਿਆ ਕਿਉਂ? ਆਪਾਂ ਇਹਨੂੰ ਆਰਡਰ ਦਿੰਦੇ, ਕੰਮ ਕਰਾਉਂਦੇ। ਉਹ ਕਹਿੰਦਾ ਨਹੀਂ ਯਾਰ, ਜਿਵੇਂ ਇਹਨੇ ਸਮਝਾਤਾ ਨਾ ਵੀ ਇੰਨੇ ਫੁੱਟ ਹੈ, ਜੇ ਉਹ ਸਾਰਾ ਸਿਸਟਮ, ਵੀ ਮੈਂ ਅੱਜ ਬੜਾ ਥੱਕਿਆ ਹੋਇਆ ਸੀ, ਮੇਰੇ ਤੋਂ ਇੰਨਾ ਸਮਝਾਇਆ ਨਹੀਂ ਸੀ। ਲਓ ਜੀ, ਸਰ ਜੀ ਹੋਣੀ ਹੋ ਗਏ ਬਾਰਡਰੋਂ ਪਾਰ ਦਾਰੂ। ਚਿਕਨ ਆ ਗਿਆ ਜੀ, ਚਿਕਨ ਚੱਕਿਆ। ਹੁਣ ਉਹ ਜਿਹੜੀ ਸਾਡੀ ਪਾਰਟੀ ਆਈ ਸੀ, ਉਹਨਾਂ ਦੇ ਨਾਲ ਉਹਨਾਂ ਦੀ ਵਾਈਫ ਸੀ, ਠੀਕ ਹੈ, ਤੇ ਉਹਨਾਂ ਦਾ ਬ੍ਰਦਰ ਵੀ ਸੀ, ਉਹ ਸਾਹਮਣੇ ਬੈਠੇ। ਹਨਾ, ਚਿਕਨ ਚੱਕ ਕੇ ਕਹਿੰਦਾ, ਲੱਤ ਮੋਟੀ ਆ। ਹੈਂ? ਸਾਰੇ ਇੱਕਦਮ ਗੱਲਾਂ ਕਰਦੇ ਕਰਦੇ ਉਹਦੇ ਨਾਲ, ਕੀ? ਆਮ ਮੁਰਗਿਆਂ ਨਾਲੋਂ ਲੱਤ ਮੋਟੀ ਆ, ਕਹਿੰਦਾ ਹੈ। ਅਸੀਂ ਉਹਨੂੰ ਕਹਿੰਦੇ, ਹਾਏ ਚੁੱਪ ਚੁੱਪ, ਖਾ, ਖਾ। ਹੁਣ ਤੁਹਾਨੂੰ ਪਤਾ ਵੀ ਉੱਥੇ ਚੀਜ਼ ਸਪੈਸ਼ਲੀ ਆਉਂਦੀ ਆ, ਹਰ ਇੱਕ ਚੀਜ਼ ਉਹ ਤਾਂ ਪੂਰੀ ਦੇਖ ਕੇ ਬਣਵਾਉਂਦੇ ਨੇ। ਲਓ ਜੀ, ਰੋਟੀ ਪਾਣੀ ਖਾਧਾ, ਪੂਰਾ ਸੈਟਿੰਗ ਉਹਨੂੰ ਸਾਂਭੀ ਰੱਖਿਆ, ਟਿਕਾ ਕੇ ਰੱਖਿਆ। ਮੈਂ ਉਹਦੀ ਗੱਲ ਲੱਤ ਘੁੱਟ ਦਿਆ ਕਰਾਂ, ਉੱਧਰੋਂ ਸਾਹਿਬ ਮੈਨੂੰ ਐ ਮਾਰਿਆ ਕਰੇ ਗੋਡਾ, ਮੈਂ ਜਿਹੜੀ ਉਹਦੇ ਠੋਕ ਦਿਆ ਕਰਾਂ, ਜਲੂਸ, ਫਿਰ ਸਾਡੇ ਮੂੰਹ ਆ ਉਹਨੂੰ ਕਹਾਂ, ਫਿਰ ਉਧਰ ਜੀ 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 ਜੀ, ਇੱਦਾਂ ਹੋਇਆ ਕਰੇ ਸਿਸਟਮ। ਉਦੋਂ ਬਾਅਦ ਦੇ ਵਿੱਚ ਨਾ ਫਾਈਵ ਸਟਾਰ ਦਾ ਕੀ ਸਿਸਟਮ ਹੈ, ਉਹ ਨਾ ਗਰਮ ਪਾਣੀ ਦੇ ਉੱਤੇ ਨਿੰਬੂ ਰੱਖ ਕੇ ਲੈ ਕੇ ਆਉਂਦੇ ਨੇ, ਵੀ ਜਿਵੇਂ ਆਪਾਂ ਕੋਈ ਚੀਜ਼ ਹੱਥਾਂ ਨਾਲ ਖਾਧੇ, ਉਹ ਚਿਕਨਾਈ ਨਹੀਂ ਲੱਗ ਜਾਂਦੀ, ਚਿਕਨਾਈ ਨੂੰ ਉਂਗਲਾਂ ਦੇ ਉੱਤੇ ਨਿੰਬੂ ਘਸਾ ਕੇ ਲਾਹ ਕੇ ਹੱਥ ਧੋ ਕੇ ਉਹ ਤੌਲੀਏ ਨਾਲ ਸਾਫ਼ ਕਰਨ ਲਈ, ਮਤਲਬ ਨਾਲ ਹੀ ਉੱਥੇ ਹੀ ਡਿਨਰ ਦੇ ਨਾਲ ਹੀ, ਮਤਲਬ ਡਿਨਰ ਤੋਂ ਬਾਅਦ ਜਸਟ ਉੱਥੇ ਹੀ ਕਲੀਅਰ। ਜਿਵੇਂ ਆਪਾਂ ਇੱਥੇ ਤਾਂ ਵਾਸ਼ ਬੇਸਿਨ 'ਤੇ ਜਾਂਦੇ ਹਾਂ, ਹੱਥ ਧੋਂਦੇ ਹਾਂ ਨਾ, ਉਹ ਉੱਥੇ ਹੀ ਆਪਦਾ ਸਿਸਟਮ ਪ੍ਰਬੰਧ ਪੂਰਾ ਕਰਦੇ। ਉਹ ਲਿਆਏ। ਹੁਣ ਨਾ ਤਾਂ ਮੈਨੂੰ ਪਤਾ ਵੀ ਨਿੰਬੂ ਦਾ ਪਾਣੀ ਨਾਲ ਕਰਨਾ, ਫਾਈਵ ਸਟਾਰ 'ਚ ਪਹਿਲੀ ਵਾਰ ਗਿਆ, ਐਵੇਂ ਝੂਠ ਮਾਰੀਏ, ਪਹਿਲੀ ਵਾਰ ਉਦੋਂ ਗਿਆ ਸੀ ਫਾਈਵ ਸਟਾਰ 'ਚ, ਸਾਡਾ ਸਾਹਿਬ ਲੈ ਕੇ ਗਿਆ ਸੀ। ਜਦ ਮੈਨੂੰ ਨਹੀਂ ਪਤਾ, ਤੁਸੀਂ ਸਮਝ ਲਓ ਵੀ ਯਾਰ ਉਹਨਾਂ ਨੂੰ ਤਾਂ ਪਤਾ ਹੀ ਕਿੱਥੇ। ਉਹ ਪੂਰੀ ਮੀਟਿੰਗ ਚੱਲ ਰਹੀ ਆ, ਉੱਧਰੋਂ ਇੰਗਲਿਸ਼ 'ਚ ਡਾਇਲਾਗ ਚੱਲ ਰਹੇ ਨੇ, ਇੱਧਰੋਂ ਚੱਲ ਸਰ ਉਹ ਇਹ ਤਾਂ ਕਰਾਂਗੇ ਆਪਾਂ, ਕਿਉਂ ਜਗਜੀਤ? ਮੈਂ ਯੈਸ ਸਰ, ਇਹ ਇੱਦਾਂ ਇੱਦਾਂ ਸਰ, ਇੰਨੀ ਪਾਈਪ ਆਪਾਂ ਜ਼ਮੀਨ 'ਚ ਦੱਬ ਕੇ ਲੈ ਕੇ ਆਵਾਂਗੇ, ਉਸ ਤੋਂ ਅੱਗੇ ਆਪਾਂ ਇੰਨੀ ਉੱਪਰ ਕੱਢਾਂਗੇ, ਜਿਹੜੀ ਸਟੀਮ ਵਾਲੀ ਪਾਈਪ ਉਹ ਨਾਲੇ ਤਾਂ ਨੀਚੇ ਆਪਾਂ ਜਿਹੜੀ ਡਰੇਨਿੰਗ ਹੋਊ ਵਾਟਰ ਦੀ ਉਹਦੇ ਵਿੱਚ ਦੀ ਕੱਢ ਦਾਂਗੇ, ਨਾਲੇ ਉਹ ਠੰਡੀ ਹੋ ਜਾਇਆ ਕਰੂ ਅੱਗੇ ਜੇ ਉਹ ਮਤਲਬ ਪੂਰਾ ਸਿਸਟਮ ਚੱਲੇ। ਮੈਂ ਕਿਹਾ ਹਾਂ। ਉਹਨੇ ਕੀ ਕੀਤਾ, ਪਹਿਲਾਂ ਤਾਂ ਇਹ ਪਲੇਟਾਂ 'ਚ ਚਮਚ ਜੇ ਖੜਕਦੇ ਖੜ ਖੜ ਐ ਹੋਏ ਇੱਕਦਮ ਟੇਬਲ 'ਤੇ। ਅਸੀਂ ਦੇਖਿਆ ਨਿੰਬੂ ਕੱਢਿਆ, ਪਾਣੀ 'ਚ ਐ ਨਿਚੋੜਿਆ, ਚੱਕਿਆ। ਯਾਰ ਮੇਰਾ ਦੂਜਾ ਹੱਥ ਬਿਜੀ ਆ, ਤੁਹਾਨੂੰ ਮੈਂ ਕੀ ਦੱਸਾਂ, ਕਰ ਇਹ ਸਾਲਾ ਫੋਕਾ ਹੀ ਆ ਗੱਲ। ਫੋਕਾ ਹੀ ਆ। ਮੈਂ ਕਿਹਾ ਬਚੜ ਕੇ ਚਾਈਨੀਜ਼ ਆ, ਇਹਦੇ 'ਚ ਲੂਣ ਮਿਰਚਾਂ ਨਹੀਂ ਹੁੰਦੀਆਂ। ਮੇਰੇ ਵਾਲੀ ਸਾਹਿਬ ਨੇ ਤਾਂ ਕਹਿੰਦਾ ਇਹ ਹੱਥ ਧੋਣ ਵਾਲਾ ਕੀ ਕਰਦੇ ਹੋ ਤੂੰ? ਤਾਂ ਮੈਂ ਹਲੇ ਬਚਿਆ ਹੋਇਆ ਸੀ, ਮੈਂ ਨਹੀਂ ਸੀ। ਮਿੱਤਰੋ, ਜਾਣੀ ਕਹਿੰਦੇ ਹੁੰਦੇ ਨੇ ਨਾ ਵੀ ਜੇ ਆਪਾਂ ਕਦੇ ਕੁਛ ਕੀਤਾ ਨਾ ਹੋਵੇ ਨਾ, ਤਾਂ ਸਾਹਮਣੇ ਵਾਲੇ ਨੂੰ ਪਹਿਲਾਂ ਕਰਦਾ ਦੇਖ ਲਈਏ। ਠੀਕ ਆ, ਅੱਜ ਦੀ ਗੱਲ ਮੇਰੀ ਇੱਕ ਤੁਸੀਂ ਯਾਦ ਰੱਖਿਓ। ਨੰਬਰ 2 ਦੇ ਉੱਤੇ ਜਿਹੜੀ ਸਭ ਤੋਂ ਮੇਨ ਇੰਪੋਰਟੈਂਟ ਗੱਲ, ਜਦ ਕੋਈ ਆਪਾਂ ਨੂੰ ਸਾਹਮਣੇ ਵਾਲਾ ਬੰਦਾ ਗੱਲ ਦੱਸਣ ਲੱਗਿਆ ਹੋਵੇ ਨਾ, ਆਪਾਂ ਨੂੰ ਗੱਲ ਪਤਾ ਹੋਵੇ, ਤਾਂ ਫੇਰ ਵੀ ਉਹਦੀ ਗੱਲ ਪੂਰੀ ਸੁਣਨੀ। ਉਹਦੀ ਵਜ੍ਹਾ ਪਤਾ ਕੀ ਆ?
ਕਈ ਵਾਰ ਆਪਾਂ ਨੂੰ ਗੱਲ ਹੁੰਦੀ ਹੈ 90% ਪਤਾ, ਸਾਹਮਣੇ ਵਾਲੇ ਨੂੰ ਹੁੰਦੀ ਹੈ 100% ਪਤਾ। ਠੀਕ ਆ ਜੀ। ਤੁਸੀਂ ਵੀ ਮੇਰੇ ਤੋਂ ਇਲਾਵਾ ਤੁਸੀਂ ਵੀ ਬਹੁਤ ਬੰਦੇ ਦੇਖੇ ਹੋਣਗੇ ਜਿਨ੍ਹਾਂ ਨੂੰ ਗੱਲ 90 ਵੀ ਨਹੀਂ, ਜਿਨ੍ਹਾਂ ਨੂੰ ਗੱਲ 50% ਹੀ ਪਤਾ ਹੁੰਦੀ ਹੈ, ਪਰ ਸਾਹਮਣੇ 100% ਵਾਲੇ ਨਾਲ ਰੌਲਾ ਪੈ, ਉਹ ਨਹੀਂ ਯਾਰ, ਉੱਥੇ ਉਹ ਕਹੀ ਜਾਂਦਾ, ਉਹ ਸੁਣ ਤਾਂ ਲੈ, ਉਹ ਸੁਣ ਤਾਂ ਲੈ, ਉਹ ਸੁਣ ਤਾਂ ਲੈ। ਨਹੀਂ ਸੁਣਦੇ। ਤੁਸੀਂ ਪੂਰੀ ਗੱਲ ਸੁਣਨੀ ਹੈ ਸਾਹਮਣੇ ਵਾਲੇ ਦੀ ਤੇ ਪੂਰਾ ਮਿੱਤਰੋ ਦੇਖ ਪਰਖ ਕੇ ਖਾਣਾ, ਨਹੀਂ ਤਾਂ ਫਿਰ ਐਂ ਹੋਣਾ, ਯਾਰ ਇਹ ਤਾਂ ਫੋਕਾ ਹੀ ਆ, ਨਾਲੇ ਲੱਤ ਮੋਟੀ ਆ। ਠੀਕ ਹੈ ਜੀ, okay, bye bye, love you.